ਲਓ ਜੀ, ਅੱਜ ਅਸੀਂ ਲੈਣ ਆਏ ਆ ਬੂਟੇ, ਸਾਡੇ ਨਾਲ ਬਲੌਗਰ ਵੀ ਜੁੜੇ ਆ। ਨਰਸਰੀ ਤੋਂ ਬੂਟੇ ਲੈਣ ਆਏ ਆ ਜੋ ਕਿ ਪਿੰਡ ਵਿੱਚ ਲਗਾਏ ਜਾਣਗੇ ਜੀ। ਦੇਖ ਸਕਦੇ ਆ ਤੁਸੀਂ।
ਉਹ ਜੁਰਤ ਰੱਖੀ ਹਾੜਾ ਨੀ ਕੀਤਾ, ਅਸੀਂ ਕੋਈ ਕੰਮ ਮਾੜਾ ਨੀ ਕੀਤਾ। ਉਹ ਨਰਕਾਂ ਵਿੱਚ ਸਾਡੀ ਥਾਂ ਨੀ ਹੋਣੀ, ਤੇਰੇ ਕੋਲ ਜਵਾਬ ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਵਿੱਚ ਪੰਜਾਬ ਨੀ ਹੋਣਾ।
ਲੈ ਜਾ ਲੈ ਜਾ, ਨਹੀਂ ਨਹੀਂ ਇੱਥੇ ਰਹਿ।
ਫੱਗਣ ਚੇਤ ਨੀ ਹੋਣੇ, ਮੋਟਰਾਂ ਵੱਟਾਂ ਖੇਤ ਨੀ ਹੋਣੇ। ਉਹ ਛਿੰਝਾਂ ਮੇਲੇ ਖਾੜੇ ਕਿੱਥੇ, ਬੱਕਰੇ ਭੜਕ ਲਲਕਾਰੇ ਕਿੱਥੇ।
ਲਓ ਜੀ, ਬੂਟੇ ਲੱਭਦੇ ਹੋਏ ਨੌਜਵਾਨ ਇੱਧਰ ਟਿਕਾਉਂਦੇ ਹੋਏ। ਖਾਦ ਦਾ ਵੀ ਪੂਰਾ ਪ੍ਰਬੰਧ ਕੀਤਾ ਵਾ, ਫੁੱਲ ਦੇਖਭਾਲ ਹੋਣੀ ਆ। ਲਓ ਜੀ, ਇੱਧਰ ਬੰਦਾ ਗਿਣਤੀ ਕਰਕੇ ਰੱਖ ਲਿਆ, ਇਮਾਨਦਾਰੀ ਦਿਖਾ ਰਿਹਾ ਪੂਰੀ। ਸੱਠ ਬੂਟਿਆਂ ਦੀ ਕਹਿੰਦੇ ਡੀਲ ਹੋਈ ਸੀ, ਸੱਠ ਹੀ ਚੱਕਣ ਦੇ ਆ। ਪੂਰੀ ਇਮਾਨਦਾਰੀ ਦਿਖਾ ਰਹੇ ਆ, ਪੂਰੀ ਇਮਾਨਦਾਰੀ। ਲਓ ਜੀ, ਦੇਖ ਸਕਦੇ ਤੁਸੀਂ ਟੋਆ ਪੱਟ ਰਹੀ ਹੈ ਜਾਂ ਤਾਂ।
ਉਹ ਸੰਗਤ ਪੰਗਤ ਲੰਗਰ ਦੇ ਗਏ, ਉਹ ਮੀਰੀ ਪੀਰੀ ਤਵੀਆਂ ਤੇ ਗਏ। ਫੌਜ ਲਾਡਲੀ ਲੱਗੇ ਵਿਸਾਖੀ, ਹੋਰ ਕਿਤੇ ਜੇ ਹੋਏ ਆਖੀ। ਉਹ ਕੰਘੇ ਕੇਸਾਂ ਦੇ ਵਿੱਚ ਗੁੰਦੇ, ਜਿੱਥੇ ਚੌਂਕੀਆਂ ਝੰਡੇ ਬੁੰਗੇ। ਉਹ ਜੰਗ ਨਵੇਂ ਕਦੇ ਜ਼ਫਰ ਨਵੇਂ ਨੇ, ਉਹ ਕਿਤੇ ਉਦਾਸੀਆਂ ਸਫਰ ਨਵੇਂ ਨੇ। ਉਹ ਮੋਹ ਸਾਂਝ ਤੇ ਭਾਈਚਾਰੇ, ਕੋਈ ਲਿਹਾਜ਼ ਨਹੀਂ ਹੋਣਾ।
ਲਓ ਜੀ, ਪਹਿਲਾ ਬੂਟਾ ਲੱਗ ਗਿਆ ਆ, ਹੋ ਗਈ ਸ਼ੁਰੂਆਤ।
ਓ ਹਾਸ਼ਮ ਪੀਲੂ ਵਾਰਿਸ ਬੁੱਲੇ, ਸ਼ਾਹ ਮੁਹੰਮਦ ਸ਼ਿਵ ਅਣਮੁੱਲੇ, ਰਾਗੀ ਕਵਿਸ਼ਰ ਸੱਦ ਤੇ ਸਰੰਗੀ
ਸਕਦੇ ਤੁਸੀਂ ਨੌਜਵਾਨ ਰੁੱਖ ਲਗਾ ਰਹੇ ਨੇ।
ਸਿੱਠਣੀਆਂ ਬੋਲੀਆਂ ਮਾਈਏ ਟੱਪੇ, ਓ ਸਭ ਨੂੰ ਮਾਲਕ ਰਾਜੀ ਰੱਖੇ। ਓ ਸੁੱਚੇ ਦੁੱਲੇ ਜਿਉਣੇ ਜੱਗੇ,
ਗਰਾਊਂਡ 'ਚ ਵੀ ਕਹਿੰਦੇ ਲਾਉਣ ਲੱਗੇ ਲੱਗੇ ਹੋਏ ਆ ਬੂਟੇ, ਪਰ ਥੋੜੇ ਜਿਹੇ ਹੋਰ ਲਾ ਦਈਏ।
ਇਹ ਤੋਂ ਵੱਡਾ ਖਿਤਾਬ ਨਹੀਂ ਹੋਣਾ। ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ ਪੰਜਾਬ।
ਵੈਰੀ ਬਿਊਟੀਫੁਲ ਸ਼ਾਟ ਆ ਯਾਰ। ਲਓ ਜੀ, ਹੁਣ ਸਮਾਪਤੀ ਦੇ ਤੌਰ ਤੇ ਆ, ਐਂਡ ਤੇ ਦੋ ਚਾਰ ਹੀ ਬੂਟੇ ਰਹਿ ਗਏ ਆ। ਮੌਸਮ ਵੀ ਪੂਰਾ ਘੈਂਟ ਬਣ ਗਿਆ ਆ। ਇਹ ਹੈਗਾ ਸਾਡਾ ਪਚਵੰਜਵਾਂ ਬੂਟਾ ਆ ਮੇਰੇ ਵੀਰੇ, ਪਚਵੰਜਾ।